ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਹਫਤੇ ਦੀ ਗੱਲ ਕਰਾਂਗੇ, ਯਾਨੀ ਕਿ ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। 18-19 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 11 ਜਨਵਰੀ ਦਾ ਦਿਨ ਹੈ ਤੇ ਆਥਣ ਦੇ ਲਗਭਗ 7 ਵੱਜਣ ਜਾ ਰਹੇ ਆ। ਜਿਹੜਾ ਪੱਛਮੀ ਸਿਸਟਮ ਇਸ ਵੇਲੇ ਚੱਲਦਾ ਪਿਆ ਜੀ ਤੇ ਦੱਖਣ ਪੱਛਮੀ ਮਾਲਵੇ ਦੇ ਵਿੱਚ ਲਗਭਗ ਜਿਹੜੇ ਪੱਛਮੀ ਮਾਲਵੇ ਦੇ ਸਾਰੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਵਾ ਚੁੱਕਾ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇਹ ਸਿਸਟਮ ਹੋਰ ਜ਼ਿਲ੍ਹਿਆਂ ਨੂੰ ਵੀ ਕਵਰ ਕਰ ਸਕਦਾ ਜੀ। ਅੱਜ ਰਾਤ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ, ਭਾਵੇਂ ਉਹ ਕੇਂਦਰੀ ਮਾਲਵੇ ਦੇ ਖੇਤਰ ਹੈ ਜਾਂ ਫਿਰ ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ। ਹਾਲਾਂਕਿ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਤੇ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਇਹ ਸਿਸਟਮ ਦਾ ਬਹੁਤਾ ਜ਼ੋਰ ਲੱਗ ਗਿਆ, ਇਸ ਲਈ ਮੀਂਹ ਥੋੜ੍ਹੇ ਘੱਟ ਹੋਣਗੇ, ਟੁੱਟਵੇਂ ਰੂਪ ਦੇ ਵਿੱਚ ਦਰਜ ਹੋਣਗੇ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਤੇ ਦੁਆਬੇ ਤੇ ਪੁਆਧ ਖੇਤਰਾਂ ਦੇ ਵਿੱਚ। ਸੋ ਇਹ ਸਿਸਟਮ ਬਾਰੇ ਬਹੁਤੀ ਅਪਡੇਟ ਨਹੀਂ ਕਰਾਂਗੇ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦੇ ਚੁੱਕੇ ਹਾਂ ਅੱਜ ਰਾਤ ਦੀ। ਸੋ ਅਗਲੇ ਸਿਸਟਮ ਦੀ ਗੱਲ ਕਰਾਂਗੇ ਜੀ। ਜੇਕਰ ਅਗਲੇ 7-8 ਦਿਨਾਂ ਦੀ ਗੱਲ ਕਰੀਏ ਤੇ 12, 13 ਤੇ 14, ਇਹਨਾਂ ਦਿਨਾਂ ਦੇ ਦਰਮਿਆਨ ਜਿਹੜੇ ਆ ਔਰੇਂਜ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਕੱਲ੍ਹ ਤੋਂ ਜਾਂ ਫਿਰ ਕਹਿ ਲਈਏ ਪਰਸੋਂ ਤੋਂ ਸੰਘਣੀ ਧੁੰਦ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਸਕਦੀ ਹੈ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਯੂਪੀ, ਬੰਗਾਲ, ਬਿਹਾਰ ਤੱਕ ਜਿਹੜੇ ਧੁੰਦ ਦੇ ਅਲਰਟ ਨੇ ਤੇ ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅਗਲੇ 3 ਦਿਨ, ਕੱਲ੍ਹ ਵੀ ਮੀਂਹ ਦੇ ਆਸਾਰ ਰਹਿਣਗੇ ਜੀ। ਦੁਪਹਿਰ ਤੋਂ ਪਹਿਲਾਂ ਪਹਿਲਾਂ ਛਰਾਟੇ ਜਿਹੜੇ ਆ ਪੰਜਾਬ ਦੇ ਹਰਿਆਣੇ ਦੇ ਵਿੱਚ ਲੱਗਣ ਦੇ ਆਸਾਰ ਨੇ ਤੇ ਅੱਜ ਰਾਤ ਤੋਂ ਅਗਲੇ ਜਿਹੜੇ 12 ਘੰਟੇ ਨੇ, ਯਾਨੀ ਕਿ ਕੱਲ੍ਹ ਦੁਪਹਿਰ ਤੱਕ ਇਹ ਸਿਸਟਮ ਜਿਹੜਾ ਸਰਗਰਮ ਰਹੇਗਾ। ਉਸ ਤੋਂ ਬਾਅਦ 13, 14, 15, 16, 17, 18 ਇਹ ਜਿਹੜੇ ਦਿਨ ਨੇ ਜੀ, ਇਹ ਲਗਭਗ ਧੁੰਦ ਵਾਲੇ ਹੋਣਗੇ। ਬਹੁਤੇ ਵੱਡੇ ਏਰੀਆ ਨੂੰ ਧੁੰਦ ਜਿਹੜੀ ਆ ਕਵਰ ਕਰੇਗੀ। 13, 14, 15 ਨੂੰ ਪਹਾੜਾਂ ਦੇ ਵਿੱਚ ਇਹ ਸਿਸਟਮ ਬਰਫ਼ਬਾਰੀ ਦਾ ਦੌਰ ਲਵਾ ਸਕਦਾ, ਜਿਹਦੇ ਨਾਲ ਠੰਡ ਇੱਕ ਵਾਰ ਫਿਰ ਤੋਂ ਇੱਕ ਵਾਰ ਜ਼ੋਰ ਫੜੇਗੀ ਤੇ ਸੀਤ ਲਹਿਰ ਜਿਹੜੀ ਆ ਉਸੇ ਤਰ੍ਹਾਂ ਚੱਲਦੀ ਰਹਿਣੀ ਆ। ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਅਗਲਾ ਸਿਸਟਮ ਜਿਹੜਾ ਇੱਕ ਵੱਡੇ ਲੈਵਲ ਨੂੰ ਪ੍ਰਭਾਵਿਤ ਕਰ ਸਕਦਾ, ਵੱਡੇ ਏਰੀਏ ਨੂੰ, ਤੇ ਉਹ ਸਿਸਟਮ 22 ਤੋਂ ਲੈ ਕੇ 25 ਦੇ ਵਿਚਕਾਰ ਲੱਗਦਾ ਜਾਪ ਰਿਹਾ, ਜਿਹੜਾ ਕਿ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਔਰ ਪਹਾੜੀ ਖੇਤਰਾਂ ਨੂੰ ਇੱਕ ਵੱਡੇ ਤੌਰ 'ਤੇ ਜਿਹੜੇ ਆ ਮੀਂਹ ਦਰਜ ਕਰਵਾ ਸਕਦਾ ਇਹਨਾਂ ਸੂਬਿਆਂ ਦੇ ਵਿੱਚ ਤੇ ਉਹ ਸਿਸਟਮ 22 ਤੋਂ ਲੈ ਕੇ 25 ਦੇ ਵਿਚਕਾਰ ਲੱਗੇਗਾ। ਉਸ ਤੋਂ ਪਹਿਲਾਂ ਇੱਕ ਟੁੱਟਵਾਂ ਸਿਸਟਮ ਜਿਹੜਾ ਕਿ 18, 19, 20 ਨੂੰ ਆਏਗਾ, ਉਹ ਵੀ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਦੇ ਸਕਦਾ। ਫਿਲਹਾਲ ਵੱਡੇ ਮੀਂਹ ਦੇ ਆਸਾਰ ਉਸ ਸਿਸਟਮ 'ਤੇ ਨਹੀਂ ਹੋਣਗੇ। ਤੇ ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਤੇ ਅਗਲੇ 4 ਦਿਨਾਂ ਲਈ, ਯਾਨੀ ਕਿ 15 ਜਨਵਰੀ ਤੱਕ ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ ਸੀਤ ਲਹਿਰ ਦੇ, ਪਲੱਸ ਦੂਜੇ ਪਾਸੇ ਸੰਘਣੀ ਤੋਂ ਬਹੁਤ ਜ਼ਿਆਦਾ ਸੰਘਣੀ ਧੁੰਦ ਅਗਲੇ 48 ਘੰਟੇ ਜਾਂ ਫਿਰ ਅਗਲੇ 72 ਘੰਟਿਆਂ ਤੱਕ ਦਰਜ ਹੋਵੇਗੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਸਾਰੇ ਰਾਜਸਥਾਨ ਦੇ ਵਿੱਚ ਨਹੀਂ, ਜਿਹੜੇ ਹਰਿਆਣੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੈ, ਉਹਨਾਂ ਖੇਤਰਾਂ ਦੇ ਵਿੱਚ ਧੁੰਦ ਦੇ ਅਲਰਟ ਨੇ। ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਧੁੰਦ ਜਿਹੜੀ ਆ ਜ਼ਬਰਦਸਤ ਲੈਵਲ 'ਤੇ ਹੋਏਗੀ ਤੇ ਅਗਲੇ 3-4 ਦਿਨਾਂ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਤੇ ਮੀਂਹ ਵਾਲੇ ਪੱਖ ਤੋਂ ਫਿਲਹਾਲ ਹੁਣ ਕੱਲ੍ਹ ਦਾ ਦਿਨ ਛੱਡ ਕੇ ਤੇ 13 ਤੋਂ ਲੈ ਕੇ 18, 19 ਤੱਕ ਕੋਈ ਵੱਡੇ ਲੈਵਲ ਦੇ ਮੀਂਹ ਦੇ ਆਸਾਰ ਨਹੀਂ ਹੈ ਤੇ ਮੌਸਮ ਆਪਣਾ ਧੁੰਦ ਵਾਲਾ ਪਲੱਸ ਸੀਤ ਲਹਿਰ ਵਾਲਾ ਬਣਿਆ ਰਹੇਗਾ। ਧੰਨਵਾਦ ਜੀ, ਸ਼ੁਕਰੀਆ।